ਵਾਹਿਗੁਰੂ
ਜਥੇਦਾਰ ਜੀ, ਅੱਜ ਵਾਲੇ ਪ੍ਰੋਗਰਾਮ ਬਾਰੇ ਦਿਓ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਸਹੌਲੀ, ਕੌਮੀ ਪ੍ਰਧਾਨ ਅਕਾਲੀ ਦਲ ਸੁਤੰਤਰ। ਮੈਂ ਜਿਹੜਾ ਪਟਿਆਲੇ ਤੋਂ ਚੱਲ ਕੇ ਅੱਜ ਫਰੀਦਕੋਟ ਆਇਆ, ਸਰਦਾਰ ਰਣਜੀਤ ਸਿੰਘ ਜਿਹੜਾ ਜੁਝਾਰੂ ਯੋਧਾ ਸਾਡਾ, ਤੇ ਬਾਬਾ ਜੀ ਬੈਠੇ ਨੇ ਮਨਪ੍ਰੀਤ, ਤੇ ਮੇਰੇ ਨਾਲ ਬਾਬਾ ਬੂਟਾ ਸਿੰਘ ਕੱਲਰ ਭੈਣੀ ਵਾਲੇ ਤੇ ਸਰਦਾਰ ਮੁਖਤਿਆਰ ਸਿੰਘ ਜੀ ਆਏ ਨੇ। ਅਸੀਂ ਇਹ ਸਾਡਾ ਭਾਈਚਾਰਾ ਇਕੱਠਾ ਹੋ ਕੇ ਇਹ ਕਹਿਣ ਆਇਆ ਕਿ ਤੁਸੀਂ ਪਿਛਲੇ ਦਿਨਾਂ 'ਚ ਦੇਖੋ, ਸ਼ਹੀਦੇ ਆਜ਼ਮ ਸਰਦਾਰ ਊਧਮ ਸਿੰਘ ਦੀ ਬਰਸੀ ਮਨਾ ਕੇ ਹਟੀ ਆ ਸਰਕਾਰ। ਉਹਦੇ ਵਿੱਚ ਜੋ ਸਾਨੂੰ ਪਤਾ ਲੱਗਿਆ, ਸਰਕਾਰ ਨੇ ਹਦਾਇਤ ਕਰੀ ਕਿ ਕਾਲਾ ਕੱਪੜਾ ਨਹੀਂ ਆਉਣਾ ਚਾਹੀਦਾ, ਚਾਹੇ ਟੀਚਰ ਨੇ ਬੀਬੀਆਂ, ਚਾਹੇ ਕੋਈ ਦਸਤਾਰਧਾਰੀ ਹੈ, ਬਿਲਕੁਲ ਕਾਲਾ ਕੱਪੜਾ ਨਹੀਂ ਆਊਗਾ। ਮੈਂ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਜਿਹੜਾ ਕਾਲਾ ਨਿਸ਼ਾਨ ਹੈ, ਕਾਲੇ ਝੰਡੇ ਤੁਹਾਨੂੰ ਅਸੀਂ ਵੀ ਦਿਖਾਉਣ ਚੱਲੇ ਹਾਂ, ਇਹ ਇਸ ਕਰਕੇ ਨੇ ਕਿ ਤੁਸੀਂ ਸੰਘਰਸ਼ ਚੋਂ ਨਿਕਲੇ ਹੋ। ਤੁਸੀਂ ਆਮ ਤੁਹਾਡਾ ਤੁਹਾਨੂੰ ਤਾਂ ਅੰਨਾ ਹਜ਼ਾਰੇ ਨੇ ਤੋਰੇ ਹੀ ਸੰਘਰਸ਼ 'ਚ ਸੀ। ਜਿਹੜੇ ਜਿਹਦੇ ਜਿਹੜੇ ਕੱਪੜੇ ਤੋਂ ਤੁਸੀਂ ਡਰਦੇ ਹੋ, ਅਸੀਂ ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਥੇ ਕਾਲਾ ਝੰਡਾ ਦਿਖਾਉਣਗੇ। ਅਸੀਂ ਸੰਗਰੂਰ ਇਹਦੇ ਘਰੇ ਕਾਲਾ ਝੰਡਾ ਐਨ ਪਿਆਰ ਪੈਕ ਕਰਕੇ ਪੂਰਾ ਪਿਆਰ ਤੇ ਸਤਿਕਾਰ ਨਾਲ ਲੈ ਕੇ ਜਾਵਾਂਗੇ। ਮੁੱਖ ਮੰਤਰੀ ਸਾਹਿਬ, ਇਹ ਤੁਹਾਡੇ ਕੋਠੇ ਤੇ ਲਾਓ। ਤੁਸੀਂ ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ 'ਚ ਹੋ ਗਏ ਆਜ਼ਾਦ, ਪਰ ਜਿਹੜਾ ਇੱਥੋਂ ਦਾ ਪੰਜਾਬੀ ਹੈ, ਇੱਥੋਂ ਦੇ ਮੁਲਾਜ਼ਮ, ਦਲਿਤ, ਸਾਰੇ ਲੋਕ, ਕਿਸਾਨ ਜਿਹੜੇ ਤੁਹਾਡੇ ਕੱਲ੍ਹ ਪਰਸੋਂ ਹੀ ਹਲੇ ਕੁੱਟੇ ਨੇ, ਇਹ ਸਾਰੇ ਲੋਕ ਗੁਲਾਮ ਨੇ। ਇਸ ਕਰਕੇ ਗੁਲਾਮੀ ਦੀ ਨਿਸ਼ਾਨੀ ਨਾ ਤੁਸੀਂ ਭੁੱਲੋ, ਜਿਹੜੀ ਨੂੰ ਅਸੀਂ ਅਣਖੀ ਲੋਕ ਲੈ ਕੇ ਜਿਹੜਾ ਵੀ ਸਾਡੇ ਨਾਲ ਟਕਰਾਵੇ। ਪਿਛਲਾ ਇਤਿਹਾਸ ਦੱਸਦਾ ਕਿ ਜਦੋਂ ਸਮੇਂ ਦੇ ਹਾਕਮ ਸਾਡੇ ਬਜ਼ੁਰਗਾਂ ਨੂੰ ਕਾਲੀ ਪੱਗ ਨਹੀਂ ਸੀ ਬੰਨ੍ਹਣ ਦਿੰਦੇ, ਸਾਡੇ ਬਜ਼ੁਰਗਾਂ ਨੇ ਕਾਲੀ ਪੱਗ ਨਹੀਂ ਲਾਹੀ, ਜੇਲ੍ਹਾਂ 'ਚ ਜ਼ਰੂਰ ਜਾਂਦੇ ਰਹੇ ਨੇ। ਅਸੀਂ ਵੀ ਉਹੀ ਰਾਹ ਅਖਤਿਆਰ ਕਰਿਆ ਕਿ ਮੁੱਖ ਮੰਤਰੀ ਸਾਹਿਬ, ਇਸ ਗੱਲ ਨੂੰ ਤੁਸੀਂ ਕਲੀਅਰ ਕਰੋ ਕਿ ਤੁਹਾਨੂੰ ਤਕਲੀਫ ਕੀ ਆ। ਕੱਪੜਾ ਕੱਪੜਾ ਹੀ ਹੁੰਦਾ ਹੈ। ਤੁਸੀਂ ਰੰਗਾਂ 'ਚ ਪੈ ਗਏ ਹੁਣ ਤਾਂ ਕਿ ਤੁਹਾਨੂੰ ਕਾਲੇ ਕਾਲੇ ਰੰਗ ਤੋਂ ਜੈਲਸੀ ਹੈ, ਇਹਦੇ ਕਰਕੇ ਤੁਹਾਡਾ ਵਿਰੋਧ
ਤਰੀਕ ਨੂੰ ਮਾਣਯੋਗ ਭਗਵੰਤ ਸਿੰਘ ਮਾਨ ਜੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੰਦਰਾਂ ਅਗਸਤ ਵਾਲੇ ਦਿਨ ਝੰਡਾ ਲਹਿਰਾਉਣ ਜਾ ਰਹੇ ਨੇ, ਪਰ ਇਸ ਜ਼ਿਲ੍ਹੇ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਗੋਲੀਕਾਂਡ ਹੋਇਆ, ਨੌਜਵਾਨ ਸ਼ਹੀਦ ਕੀਤੇ ਗਏ। ਉਸ ਸਮੇਂ ਸਿੱਖ ਸੰਗਤਾਂ ਦੇ ਨਾਲ ਵਾਅਦੇ ਕੀਤੇ ਗਏ, ਪਹਿਲਾਂ ਕੈਪਟਨ ਸਰਕਾਰ, ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਤੇ ਉਸ ਤੋਂ ਬਾਅਦ ਭਗਵੰਤ ਮਾਨ। ਇਹ ਭਗਵੰਤ ਮਾਨ ਬਰਗਾੜੀ ਦੀਆਂ ਸਟੇਜਾਂ ਦੇ ਉੱਤੇ ਅਸੀਂ ਇਹਨੂੰ ਟਾਈਮ ਦੇ ਕੇ ਜਦੋਂ ਆਇਆ ਸੰਗਤ ਦੇ ਵਿੱਚ ਇਹ ਬੋਲਿਆ ਵੀ ਜਦੋਂ ਸਾਡੀ ਸਰਕਾਰ ਆਈ ਅਸੀਂ ਪੂਰੇ ਦਾ ਪੂਰਾ ਇਨਸਾਫ ਕਰਾਂਗੇ। ਤਿੰਨ ਸਰਕਾਰਾਂ ਬੀਤ ਚੁੱਕੀਆਂ ਤੇ ਇਨਸਾਫ ਆ ਜਿਹੜਾ ਉੱਥੇ ਖੜਾ। ਕੰਵਰ ਵਿਜੇ ਪ੍ਰਤਾਪ ਰੋਕ ਲਾ ਕੇ ਉਹਨੇ ਵਿਧਾਨ ਸਭਾ ਦੇ ਵਿੱਚ ਵੀ ਸਮਾਂ ਮੰਗਿਆ, ਪਰ ਉਹਨੂੰ ਨਹੀਂ ਦਿੱਤਾ ਗਿਆ।
ਤੇ ਅੱਜ ਉਸ ਜ਼ਿਲ੍ਹੇ ਦੇ ਵਿੱਚ ਆ ਕੇ ਇਹ ਝੰਡਾ ਲਹਿਰਾਉਣ ਜਾ ਰਿਹਾ ਹੈ, ਪਰ ਅਸੀਂ ਇਹਦਾ ਇੱਥੇ ਡਟ ਕੇ ਵਿਰੋਧ ਕਰਾਂਗੇ। ਕਾਨੂੰਨ ਵੀ ਬਣ ਰਿਹਾ ਹੈ, ਚੰਗੀ ਗੱਲ ਹੈ, ਬਣਨਾ ਚਾਹੀਦਾ, ਪਰ ਜਿਹੜਾ ਇਨਸਾਫ ਹੈ ਜਿਹਦੇ ਤੇ ਸਰਕਾਰਾਂ ਬਣਾਈਆਂ ਇਹਨਾਂ ਨੇ ਤੇ ਸੰਗਤਾਂ ਦੇ ਨਾਲ ਵਾਅਦੇ ਕੀਤੇ ਗਏ। ਜਦੋਂ ਇਹ ਬਰਗਾੜੀ, ਜਦੋਂ ਸ਼ਹੀਦਾਂ ਦਾ ਭੋਗ ਸੀ, ਉਸ ਸਮੇਂ ਭਗਵੰਤ ਮਾਨ ਉੱਥੇ ਆਇਆ ਤੇ ਉਸ ਸਮੇਂ ਇਹਨੂੰ ਸੇਫ ਕੱਢਣ ਵਾਲੇ ਉੱਥੋਂ ਅਸੀਂ ਲੋਕਾਂ ਨਹੀਂ, ਇਹਦਾ ਉੱਥੇ ਲੋਕਾਂ ਨੇ ਬੜਾ ਬੁਰਾ ਹਾਲ ਕਰਨਾ ਸੀ। ਤੇ ਉਸ ਤੋਂ ਬਾਅਦ ਸੱਤ ਅਕਤੂਬਰ ਨੂੰ ਇਹਨੇ ਆ ਕੇ ਉੱਥੇ ਬੋਲਿਆ ਸੀ, ਉਹ ਸਪੀਚ ਆਪਦੀ ਇਹ ਯਾਦ ਕਰ ਲਏ ਭਗਵੰਤ ਮਾਨ। ਤੇ ਅੱਜ ਉਸ ਜ਼ਿਲ੍ਹੇ ਦੇ ਵਿੱਚ ਇਹ ਅਸੀਂ ਇਹਦਾ ਡਟ ਕੇ ਕਾਲੇ ਝੰਡਿਆਂ ਨਾਲ ਵਿਰੋਧ ਕਰਾਂਗੇ ਪੰਥਕ ਜਥੇਬੰਦੀਆਂ ਵੱਲੋਂ। ਸਾਡੇ ਨਾਲ ਸਤਿਕਾਰਯੋਗ ਪਰਮਜੀਤ ਸਿੰਘ ਜੀ ਸਹੌਲੀ ਸਾਹਿਬ, ਜਿਨ੍ਹਾਂ ਨੇ ਲੰਬੀ ਲੜਾਈ ਲੜੀ ਹੈ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਸਰਬੱਤ ਖਾਲਸਾ ਹੋਇਆ, ਬਰਗਾੜੀ ਦਾ ਸੰਘਰਸ਼ ਚੱਲਿਆ, ਤੇ ਬਾਬਾ ਮਨਪ੍ਰੀਤ ਸਿੰਘ ਜੀ ਟਕਸਾਲੀ, ਸਾਰੇ ਅਸੀਂ ਉਹਦੇ ਇਹਦਾ ਵਿਰੋਧ ਕਰਾਂਗੇ ਡਟ ਕੇ ਤੇ ਇਹਨੂੰ ਇੱਥੋਂ ਅਸੀਂ ਜਿਹੜਾ ਆਪਣਾ ਮੈਸੇਜ ਆ ਉਹ ਅਸੀਂ ਦੇਵਾਂਗੇ। ਕਰੋ ਗੱਲ।
ਤੁਸੀਂ ਕਹਿੰਦੇ ਬਰਗਾੜੀ ਤੋਂ ਸੇਫ ਕੱਢਿਆ, ਕੀ ਉੱਥੇ?
ਉੱਥੇ ਇਹ ਪਹਿਲਾਂ ਜਿਹੜਾ ਕੁਝ ਕਰਦਾ ਹੁੰਦਾ ਸੀ ਉਹ ਤੁਹਾਨੂੰ ਪਤਾ ਹੈ, ਉਦੋਂ ਬਾਅਦ ਚ ਭਾਵੇਂ ਹਟ ਗਿਆ ਹੋਵੇ।
ਹੂੰ।
ਤੇ
ਕੀ ਕਰਦਾ ਹੁੰਦਾ ਸੀਗੇ? ਥੋੜਾ ਕਲੀਅਰ ਕਰੋ ਨਾ ਗੱਲ ਦੇ।
ਉਹ ਦਾਰੂ ਪਿਆਲਾ ਕਰ ਲੈਂਦਾ ਸੀ।
ਹਾਂਜੀ।
ਤੇ ਉੱਥੇ ਇਹਦਾ ਜਦੋਂ ਸੰਗਤਾਂ ਨੂੰ ਪਤਾ ਲੱਗਿਆ ਤੇ ਉੱਥੋਂ ਫਿਰ ਇਹਨੂੰ ਕੱਢਿਆ ਗਿਆ, ਤੇ ਫਿਰ ਅਸੀਂ ਐਫ ਆਈ ਆਰ ਵੀ ਦਰਜ ਕਰਾਉਣ ਗਏ ਸੀ ਪਰ ਉਹ ਕੀਤੀ ਨਹੀਂ ਸੀ।
ਹਾਂਜੀ। ਜੀ।
ਤੇ ਉਹੀ ਗੱਲਾਂ, ਪਰ ਸਰਕਾਰ ਬਣ ਗਈ ਹੈ ਇਹਦੀ ਤੇ ਇਹਨੇ ਇਨਸਾਫ ਨਹੀਂ ਦਿੱਤਾ, ਤੇ ਉਹਦਾ ਅਸੀਂ ਜਿਹੜਾ ਇਨਸਾਫ ਵਾਸਤੇ ਜੱਦੋ-ਜਹਿਦ ਪਹਿਲਾਂ ਤੋਂ ਕਰਦੇ ਆ ਰਹੇ ਹਾਂ ਤੇ ਕਰਦੇ ਰਵਾਂਗੇ, ਭਾਵੇਂ ਕੋਈ ਵੀ ਸਰਕਾਰ ਹੋਵੇ।
ਜੀ। ਜੀ। ਹੂੰ ਹੂੰ।
ਇਨਸਾਫ ਮੰਗਣਾ ਸਾਡਾ ਹੱਕ ਆ। ਧਾਰਾ ਚੌਦਾਂ, ਉੱਨੀ, ਇੱਕੀ ਦੇ ਮੁਤਾਬਕ ਅਸੀਂ ਆਪਣੀ ਆਵਾਜ਼ ਆ ਜਿਹੜੀ ਉਹ ਬੁਲੰਦ ਕਰਾਂਗੇ।
ਤੁਹਾਡਾ ਕਹਿਣ ਦਾ ਕੀ ਮਤਲਬ, ਜਦੋਂ ਬਰਗਾੜੀ ਧਰਨਾ ਚੱਲ ਰਿਹਾ ਵੀ ਚੱਲਦਾ ਪਿਆ ਸੀ, ਉਸ ਦੇ ਵਿੱਚ ਸ਼ਰਾਬ ਪੀ ਕੇ ਪਹੁੰਚੇ ਸੀ ਮੁੱਖ ਮੰਤਰੀ?
ਇਹ ਦੋ ਹਜ਼ਾਰ ਪੰਦਰਾਂ ਦੀ ਗੱਲ ਹੈ ਜਿੱਦੇ ਭੋਗ ਸੀ ਸਟੇਡੀਅਮ ਦੇ ਵਿੱਚ।
ਉਸ ਟਾਈਮ ਉਸ ਟਾਈਮ
ਨਹੀਂ ਜੀ, ਸਿਰਫ ਇੱਕ ਝੂਠੇ ਸੌਦੇ ਵਾਲੇ ਨੂੰ ਛੱਡ ਕੇ, ਜਿਹਨੇ ਜਿਹਦਾ ਨਾਂ ਬੋਲਦਾ, ਸਰਕਾਰਾਂ ਦੀਆਂ ਜਿਹੜੀਆਂ ਸਰਕਾਰਾਂ ਨੇ ਬੇਅਦਬੀ ਦੀਆਂ ਸਿੱਟਾਂ ਬਣਾ ਬਣਾ ਕੇ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ, ਉਹਦੇ 'ਚ ਵੀ ਉਹਦੇ ਚੇਲਿਆਂ ਦਾ ਨਾਂ ਬੋਲਿਆ।
ਜੀ। ਹੂੰ ਹੂੰ।
ਸਿਰਫ ਉਹਨਾਂ ਨਾਲ ਸਾਡਾ ਕੋਈ ਸੰਬੰਧ ਨਹੀਂ। ਹੋਰ ਜਿਹੜੇ ਪੰਥ ਦਰਦੀ ਨੇ, ਕੌਮ ਦਰਦੀ ਨੇ, ਗੁਰੂ ਨੂੰ ਮੰਨਦੇ ਨੇ, ਉਹਨਾਂ ਸਾਰਿਆਂ ਨਾਲ ਸਾਡਾ ਪਿਆਰ ਹੈ।
ਜਿਹੜੀ ਹੁਣ
ਵਿਚਾਰਾਂ ਦੇ ਵਖਰੇਵੇ ਹੋ ਜਾਂਦੇ ਹੁੰਦੇ ਨੇ, ਇਕੱਠੇ ਵੀ ਹੋ ਜਾਂਦੇ ਅਸੀਂ।
ਜਿਹੜੀ ਹੁਣ ਤੋਂ।
ਅਸੀਂ ਹਾਜ਼ਰ ਕਹਾਂਗੇ, ਬੇਨਤੀ ਕਰਾਂਗੇ ਜੀ, ਹਾਜ਼ਰ ਹੋਵੋ।
ਸਾਰਿਆਂ ਨੂੰ।